SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਹਰ ਰੋਜ਼ ਦੀ ਤਰ੍ਹਾਂ ਹੀ swarntehna ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ Bikram Singh Majithia ਹੋਰਾਂ ਦੀ। ਵਿਜੀਲੈਂਸ ਮਜੀਠੀਆ ਹੋਰਾਂ ਨੂੰ ਮਜੀਠਾ ਵਾਲੇ ਦਫ਼ਤਰ ਦੇ ਵਿੱਚ ਲੈ ਕੇ ਪਹੁੰਚੀ ਹੈ ਜੀ। ਇਹ ਚੱਲ ਰਿਹਾ ਸਾਰਾ ਹੱਲੇ ਕੰਮ?
ਹਾਂ ਬਿਲਕੁਲ ਜੀ ਬਿਲਕੁਲ, ਵਿਜੀਲੈਂਸ ਆ ਜਿਹੜੀ ਉਹ Bikram Singh Majithia ਨੂੰ ਲੰਘੇ ਕੱਲ ਤੇ ਮਜੀਠਾ ਖੇਤਰ ਦੇ ਵਿੱਚ ਲੈ ਕੇ ਆਈ ਹੈ। ਮਜੀਠੀਏ ਨੂੰ ਕਈ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਲੈ ਕੇ ਗਈ ਹੈ ਵਿਜੀਲੈਂਸ। ਵਿਜੀਲੈਂਸ ਦਾ ਕਹਿਣਾ ਜੀ ਕਿ ਇਹ ਸਭ ਕੁਝ ਪੜਤਾਲ ਦਾ ਹਿੱਸਾ ਹੈਗਾ, ਕਿਹੜੀ ਥਾਂ ਦੇ ਉੱਤੇ ਕੀ ਕੁਝ ਬਣਾਇਆ ਗਿਆ, ਕਿਹੜੀ ਥਾਂ ਦੇ ਉੱਤੇ ਕਿੰਨਾ ਲੈਣ ਦੇਣ ਹੋਇਆ, ਅਸੀਂ ਉਹ ਕਹਿੰਦੇ ਜੀ ਇਸ ਗੱਲ ਦੀ ਸਰਚ ਕਰ ਰਹੇ ਹਾਂ, ਅਸੀਂ ਇਸ ਗੱਲ ਦੀ ਭਾਲ ਦੇ ਵਿੱਚ ਹਾਂ। ਸੋ ਲੰਘੇ ਕੱਲ ਇੱਕ ਵੀਡੀਓ ਵੀ ਬੜੀ ਵਾਇਰਲ ਹੋਈ ਸੀ ਜਦੋਂ ਗੁਨੀਵ ਕੌਰ ਮਜੀਠੀਆ ਆਪਦੇ ਦਫ਼ਤਰ ਦੇ ਵੱਲ ਜਾਣਾ ਚਾਹੁੰਦੇ ਆ ਤੇ ਰਾਹ ਦੇ ਵਿੱਚ ਪੁਲਿਸ ਦੇ ਵੱਲੋਂ ਰੋਕ ਲਏ ਜਾਂਦੇ ਆ। ਉਹ ਕਹਿੰਦੇ ਜੀ ਕਿ ਮੈਨੂੰ ਉਹ ਕਾਗਜ਼ ਪੱਤਰ ਦਿਖਾਓ, ਮੈਂ ਆਪਦੇ ਦਫ਼ਤਰ ਕਿਉਂ ਨਹੀਂ ਜਾ ਸਕਦੀ? ਉਹ ਕਹਿੰਦੇ ਜੀ ਸਾਨੂੰ ਆਰਡਰ ਹੋਇਆ, ਤੁਸੀਂ ਇਸ ਕਰਕੇ ਨਹੀਂ ਜਾ ਸਕਦੇ। ਉੱਥੇ ਕਾਫੀ ਬਹਿਸਬਾਜ਼ੀ ਵੀ ਹੁੰਦੀ ਆ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਹਿੰਦੇ ਜੀ ਅਧਿਕਾਰੀ ਵੀ ਤੁਸੀਂ ਭਾਈ ਇਸ ਥਾਂ ਦੇ ਉੱਤੇ ਬਾਹਰ ਬੈਠ ਜਾਓ, ਪਰ ਤੁਸੀਂ ਆਪਦੇ ਦਫ਼ਤਰ ਦੇ ਵਿੱਚ ਨਹੀਂ ਜਾ ਸਕਦੇ। ਸੋ ਫਿਰ ਪਤਾ ਲੱਗਾ ਜੀ ਕਿ ਉਹ ਸ਼ਾਇਦ ਬਾਹਰ ਵੀ ਨਹੀਂ ਬੈਠਦੇ ਜਾਂ ਕਿਵੇਂ ਹੁੰਦਾ, ਪਰ ਉਹ ਉੱਥੇ ਫਿਰ ਨਹੀਂ ਪਹੁੰਚਦੇ। ਕੁੱਲ ਮਿਲਾ ਕੇ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਸ ਵੇਲੇ ਮਾਹੌਲ ਬਣਿਆ ਹੋਇਆ ਤੇ ਉਹਦੇ ਵਿੱਚੋਂ ਆਉਂਦੇ ਪਲਾਂ ਦੇ ਵਿੱਚ ਪਤਾ ਨਹੀਂ ਕੀ ਤੋਂ ਕੀ ਜਾਣਕਾਰੀ ਆਉਣੀ ਆ। ਪਰ ਫਿਲਹਾਲ ਇੱਕ ਹੋਰ ਜਾਣਕਾਰੀ ਇਹ ਹੈ ਜੀ ਕਿ ਅੱਜ Bikram Majithia ਦੇ ਕੇਸ ਦੀ ਸੁਣਵਾਈ ਹੋਣੀ ਆ। ਅੱਜ ਦੋ ਜੁਲਾਈ ਆ ਤੇ ਅੱਜ Bikram Majithia ਕੇਸ ਦੀ ਸੁਣਵਾਈ ਮੋਹਾਲੀ ਦੀ ਅਦਾਲਤ ਦੇ ਵਿੱਚ ਹੋਣੀ ਹੈ। ਤੇ ਇਹ ਹੁਣ ਸਮਾਂ ਦੱਸੂਗਾ ਜੀ, ਕੱਲ ਦੇ ਪ੍ਰੋਗਰਾਮ ਦੇ ਵਿੱਚ, ਕੱਲ ਦੀਆਂ ਖਬਰਾਂ ਦੇ ਵਿੱਚ ਇਹ ਜਾਣਕਾਰੀ ਸਾਂਝੀ ਕਰਾਂਗੇ ਵੀ ਭਾਈ ਉਹ ਜਿਹੜੀ ਸੁਣਵਾਈ ਹੋਈ ਆ ਉਹਦੇ ਵਿੱਚ ਕੀ ਬਣਿਆ, ਵਿਜੀਲੈਂਸ ਦੇ ਉਹਨੂੰ ਉਹਦਾ ਰਿਮਾਂਡ ਹੋਰ ਮਿਲ ਗਿਆ ਜਾਂ ਰਿਮਾਂਡ ਖਤਮ ਹੋ ਗਿਆ ਜਾਂ ਕੀ ਹੋਇਆ। ਪਰ ਇੱਕ ਇਹ ਵੀ ਜਾਣਕਾਰੀ ਆਈ ਹੈ ਕਿ ਮਜੀਠੀਆ ਹੋਰਾਂ ਨੇ ਆਪਣੇ ਵਕੀਲਾਂ ਦੇ ਰਾਹੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਤਾ ਤੇ ਉਹਦੀ ਸੁਣਵਾਈ ਭਲਕ ਨੂੰ ਹੋਣੀ ਹੈ, ਯਾਨੀ ਕਿ ਤਿੰਨ ਜੁਲਾਈ ਨੂੰ ਹੋਣੀ ਹੈ। ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਪਟੀਸ਼ਨ ਦੇ ਵਿੱਚ ਕਿ ਮੇਰੀ ਗ੍ਰਿਫਤਾਰ ਜਿਹੜੀ ਆ, ਮੈਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਗਲਤ ਆ, ਜਿਹੜੇ ਮੇਰੇ ਤੇ ਪਰਚੇ ਦਰਜ ਕੀਤੇ ਜਾ ਰਹੇ ਆ ਬਦਲਾ ਲਊ ਭਾਵਨਾ ਤਹਿਤ ਆ, ਮੇਰੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਹੈ ਤੇ ਇਹ ਵਿਜੀਲੈਂਸ ਦਾ ਰਿਮਾਂਡ ਰੱਦ ਹੋਣਾ ਚਾਹੀਦਾ। ਸੋ ਵੇਹਨੇ ਭਾਈ ਇਸ ਮਸਲੇ ਦੇ ਉੱਤੇ ਵੀ ਕੀ ਬਣਦਾ। ਪਰ ਕੁੱਲ ਮਿਲਾ ਕੇ ਇਹ ਜੀ Punjab ਦੀ ਪੂਰੇ ਦੀ ਰਾਜਨੀਤੀ ਹੈ ਜਿਹੜੀ ਉਹ ਇਸ ਵੇਲੇ Bikram Majithia ਕੇਸ ਦੇ ਉੱਤੇ ਕੇਂਦਰਿਤ ਹੋਈ ਪਈ ਆ। ਇਉਂ ਲੱਗਦਾ ਵੀ Punjab ਦੇ ਵਿੱਚ ਹੋਰ ਸਾਰੇ ਮੁੱਦੇ ਮੁੱਕ ਗਏ ਆ ਤੇ ਮੁੱਦਾ ਰਹਿ ਗਿਆ ਇੱਕੋ ਵੀ ਭਾਈ ਮਜੀਠੀਏ ਦਾ ਕੀ ਬਣੂਗਾ, ਮਜੀਠੀਆ ਫੜਿਆ ਤਾਂ ਹੁਣ ਵਿੱਚੋਂ ਕੀ ਨਿਕਲਣਾ, ਹੁਣ ਆਹ ਹੋਣਾ, ਹੁਣ ਉਹ ਹੋਣਾ। ਸੋ ਇਸ ਤਰੀਕੇ ਦੀਆਂ ਜਾਣਕਾਰੀਆਂ ਹੈਗੀਆਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਹਰ ਇੱਕ ਦੀਆਂ ਨਜ਼ਰਾਂ ਜਿਵੇਂ ਤੁਸੀਂ ਕਿਹਾ ਇਸੇ ਮਾਮਲੇ ਦੇ ਉੱਪਰ ਟਿਕੀਆਂ ਹੋਈਆਂ ਨੇ, ਪਰ ਇੱਕ ਪਾਸੇ ਤਾਂ Bikram Majithia ਹੋਰਾਂ ਦੇ ਨਾਲ ਜੁੜੀਆਂ ਹੋਈਆਂ ਖਬਰਾਂ, ਦੂਸਰੇ ਬੰਨੇ ਕਹਿੰਦੇ ਕਿ ਅਕਾਲੀ ਦਲ ਜਿਹੜਾ ਹੈ ਉਹ ਪੂਰੀ ਤਰ੍ਹਾਂ ਨਾਲ ਤਿਆਰ ਬਰ ਤਿਆਰ ਹੈ। ਉਹ ਕਹਿੰਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੇ ਖਿਲਾਫ ਅਸੀਂ ਲੜਾਂਗੇ।
ਦੇਖੋ ਜੀ, ਹਰ ਸਿਆਸੀ ਪਾਰਟੀ ਨੇ ਜਿਉਂਦੇ ਰਹਿਣ ਦੇ ਲਈ ਕੋਈ ਨਾ ਕੋਈ ਗਤੀਵਿਧੀ ਉਲੀਕੀ ਹੁੰਦੀ ਹੈ ਜਾਂ ਉਲੀਕਣੀਆਂ ਹੁੰਦੀਆਂ। ਸੋ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ, ਤੇ ਉਹਦੇ ਵੱਲੋਂ ਕੱਲ੍ਹ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਗਈ ਹੈ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ। ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਵੀ ਜੋ Punjab ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਸੂਬੇ ਦੀ ਸਰਕਾਰ ਦੇ ਵੱਲੋਂ ਕਿ ਫਲਾਣੀ ਥਾਂ ਦੇ ਉੱਤੇ ਅਸੀਂ ਅਰਬਨ ਸਟੇਟ ਬਣਾ ਦਿਆਂਗੇ, ਫਲਾਣੀ ਥਾਂ ਦੇ ਉੱਤੇ ਪ੍ਰਾਪਰਟੀ ਨੂੰ ਡਿਵੈਲਪ ਕਰਾਂਗੇ, ਫਲਾਣੀ ਥਾਂ ਤੇ ਆਹ ਕਰਾਂਗੇ, ਫਲਾਣੀ ਥਾਂ ਤੇ ਉਹ ਕਰਾਂਗੇ, ਅਕਾਲੀ ਦਲ ਨੇ ਕਿਹਾ ਜੀ ਕਿ ਸੂਬੇ ਦੀ ਸਰਕਾਰ ਨੂੰ ਇਹ ਕੁਝ ਨਹੀਂ ਕਰਨ ਦਿੱਤਾ ਜਾਊਗਾ, ਅਸੀਂ ਤਕੜੇ ਹੋ ਕੇ ਇਹਦੇ ਖਿਲਾਫ ਲੜਾਈ ਲੜਾਂਗੇ। ਸੂਬੇ ਦੀ ਸਰਕਾਰ ਨੇ ਜੋ ਕਰਨਾ ਧੱਕਾ ਕਰਨਾ, ਉਹਦਾ ਅਸੀਂ ਵਿਰੋਧ ਕਰਾਂਗੇ। ਅਕਾਲੀ ਦਲ ਦੇ ਵੱਲੋਂ ਆਹ ਗੱਲ ਕਹੀ ਗਈ ਆ। ਫਿਰ ਇਹ ਵੀ ਗੱਲ ਕਹੀ ਗਈ ਹੈ ਮੀਟਿੰਗ ਦੇ ਵਿੱਚ ਕਿ Bikram Singh Majithia ਦੇ ਕੇਸ ਦੇ ਮਾਮਲੇ ਦੇ ਵਿੱਚ ਜੋ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਇਸ ਮਾਮਲੇ ਦੇ ਵਿੱਚ ਵੀ ਅਸੀਂ ਨਿੱਠ ਕੇ ਮੁਕਾਬਲਾ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਪੂਰੀ ਏਕਤਾ ਦੇ ਨਾਲ ਲੜਾਈ ਲੜੂਗਾ। ਸੋ ਆਹ ਉਹਨਾਂ ਨੇ ਆਪਣੇ ਜਿਹੜੇ ਫੈਸਲੇ ਕੀਤੇ ਆ। ਬਾਕੀ ਗੱਲ ਇਹ ਜੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਇਸ ਵੇਲੇ ਪਤਲੀ ਆ। ਇਹ ਪਤਲੀ ਤੋਂ ਮਜ਼ਬੂਤੀ ਵੱਲ ਕਿਵੇਂ ਆਉਂਦੇ ਆ, ਇਹਨਾਂ ਦੇ ਵੱਲੋਂ ਕੀਤੇ ਗਏ ਕੰਮ ਦੱਸਣਗੇ, ਇਹਨਾਂ ਦੇ ਵੱਲੋਂ ਮਾਰੇ ਗਏ ਹੰਭਲੇ ਦੱਸਣਗੇ ਵੀ ਜਿਹੜੀਆਂ ਇਹ ਗੱਲਾਂ ਕਹਿੰਦੇ ਆ, ਇਹ ਗੱਲਾਂ ਲੋਕਾਂ ਨੂੰ ਪਸੰਦ ਆਉਂਦੀਆਂ ਕਿ ਨਹੀਂ, ਜਿਹੜੀ ਸਟ੍ਰੈਟਜੀ ਬਣਾਉਂਦੇ ਆ ਇਹ ਲੋਕਾਂ ਨੂੰ ਪ੍ਰਭਾਵਿਤ ਕਰਦੀ ਹੈ ਕਿ ਨਹੀਂ। ਇਹ ਹੁਣ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ, ਪਰ ਅਕਾਲੀ ਦਲ ਆਪਦੇ ਹੱਥ ਪੈਰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਜੀ।
ਜੀ ਟਹਿਣਾ ਸਾਹਿਬ, ਆਪਾਂ ਕੱਲ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੂੰ ਜਿਸ ਤਰੀਕੇ ਦੇ ਨਾਲ ਪਾਸੇ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ, ਜਿਸ ਤੋਂ ਬਾਅਦ ਚ ਲੋਕਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਇਸ ਸਭ ਕੁਝ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਹੋਰੀ ਬਿਲਕੁਲ ਚੁੱਪ ਨੇ ਤੇ ਉਹਨਾਂ ਦੀ ਭੇਤ ਭਰੀ ਚੁੱਪ ਨੇ ਕਈ ਸਵਾਲ ਖੜੇ ਕਰ ਦਿੱਤੇ ਨੇ ਜੀ।
ਦੇਖੋ, ਆਮ ਤੌਰ ਦੇ ਉੱਤੇ ਨਾ Punjabi ਇਹ ਗੱਲ ਕਹਿੰਦੇ ਹੁੰਦੇ ਵੀ ਸੱਚ ਬੋਲਣ ਵਾਲੇ ਨੇਤਾ ਚਾਹੀਦੇ ਆ, ਤੇ ਜੇ ਕੋਈ ਸੱਚ ਬੋਲੇ ਤੇ ਬਾਅਦ ਦੇ ਵਿੱਚ ਪੰਜਾਬੀਆਂ ਦਾ ਇੱਕ ਹਿੱਸਾ ਇਹ ਕਹਿਣ ਲੱਗ ਜਾਂਦਾ, ਲੈ ਇਹਦਾ ਕਿੱਥੇ ਸੂਤ ਲੱਗਣਾ, ਇਹ ਤਾਂ ਆਪਦਿਆਂ ਦੇ ਖਿਲਾਫ ਹੀ ਬੋਲੀ ਜਾਂਦਾ। ਮਤਲਬ ਇਹ ਜੀ ਕਿ ਪੰਜਾਬੀਆਂ ਨੂੰ ਸੱਚ ਬੋਲਣ ਵਾਲੇ ਨੇਤਾ ਚਾਹੀਦੇ ਆ, ਪਰ ਉਹ ਬੰਦੇ ਨਾ ਉਹਨਾਂ ਦੇ ਮੁਤਾਬਕ ਬੋਲਣ, ਪੰਜਾਬੀਆਂ ਦੇ ਮੁਤਾਬਕ। ਪਹਿਲਾਂ ਇਕੱਲੇ ਇਕੱਲੇ ਨੂੰ ਫੋਨ ਖੜਕਾ ਲਿਆ ਕਰਨ ਵੀ ਜੇ ਇਜਾਜ਼ਤ ਹੋਵੇ ਤਾਂ ਫਿਰ ਮੈਂ ਮਾੜਾ ਜਿਹਾ ਬੋਲਾਂ। ਤੇ ਇੱਥੇ ਪੰਜਾਬੀਆਂ ਨੇ ਕਿਹੜਾ ਕਦੇ ਸਿਰ ਜੋੜ ਕੇ ਬਹਿਣਾ ਹੁੰਦਾ, ਕਿਸੇ ਨੇ ਬੇਥਵੀ ਕੋਈ ਛੱਡ ਦੇਣੀ, ਕਿਸੇ ਨੇ ਕੋਈ ਛੱਡ ਦੇਣੀ ਹੈ। ਮਤਲਬ ਇਹ ਹੈ ਜੀ ਇਹਦਾ ਵੀ ਭਾਈ ਪੰਜਾਬੀਆਂ ਨੂੰ ਕਿਤੇ ਟਿਕਾ ਹੈ ਨੀਗਾ। ਜੇ ਮੰਨ ਲਓ ਅੱਜ ਕੁੰਵਰ ਵਿਜੇ ਪ੍ਰਤਾਪ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿ ਰਿਹਾ, ਤਾਂ ਉਹਦੇ ਵਿੱਚ ਵੀ Punjabi ਕਈ ਨੁਕਸ ਕੱਢੀ ਜਾਂਦੇ, ਲੈ ਇਹਨੂੰ ਕੀ ਲੋੜ ਸੀ ਪੰਗਾ ਲੈਣ ਦੀ, ਜੇ ਆਪਦੀ ਪਾਰਟੀ ਦੇ ਖਿਲਾਫ ਬੋਲੋਗੇ ਬਾਈ ਫੇਰ ਤਾਂ ਕਾਰਵਾਈ ਐਵੇਂ ਹੋਣੀ ਆ, ਫੇਰ ਤਾਂ ਬਾਈ ਤੁਹਾਡਾ ਪੰਗਾ ਪੈਣਾ ਹੀ ਆ। ਤੇ ਨਾਲੇ ਕਹੀ ਜਾਣਗੇ ਵੀ ਭਾਈ ਸੱਚ ਬੋਲਿਆ ਕਰੋ, ਵੀ ਹੁਣ ਟਿਕਾ ਕਿਹੜਾ ਹੈਗਾ ਪੰਜਾਬੀਆਂ ਨੂੰ ਕਿਸੇ ਪਾਸੇ। ਖੈਰ ਗੱਲ ਇਹ ਜੀ ਕਿ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਤਾਂ ਚਲੋ ਆਪਣੀ ਗੱਲ ਕਰ ਲਈ, ਆਪਣਾ ਫਰਜ਼ ਨਿਭਾ ਲਿਆ। ਉਸ ਤੋਂ ਬਾਅਦ ਪਾਰਟੀ ਨੇ ਆਪਦਾ ਫਰਜ਼ ਨਿਭਾ ਲਿਆ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਕੇ। ਹੁਣ ਜਿਹੜੀ ਨਵੀਂ ਜਾਣਕਾਰੀ ਆ ਉਹ ਇਹ ਹੈ ਜੀ ਕਿ ਕੁੰਵਰ ਵਿਜੇ ਪ੍ਰਤਾਪ ਚੁੱਪ ਗੜੁੱਪ ਕਿਉਂ ਹੋ ਗਿਆ, ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਕੁੰਵਰ ਵਿਜੇ ਪ੍ਰਤਾਪ ਬੋਲਦੇ ਹੀ ਨਹੀਂ।
ਕਿ ਕੁੰਵਰ ਵਿਜੇ ਪ੍ਰਤਾਪ ਹੋਰੀਂ ਜਿਹੜੇ, ਨਾ ਉਹਨਾਂ ਨੇ ਇਸ ਗੱਲ ਦੇ ਉੱਤੇ ਕੁਝ ਚੰਗਾ ਫੈਸਲਾ ਕਿਹਾ, ਨਾ ਉਹਨਾਂ ਨੇ ਇਸ ਗੱਲ ਤੇ ਮਾੜਾ ਕਿਹਾ, ਨਾ ਉਹਨਾਂ ਨੇ ਇਹ ਗੱਲ ਕਹੀ ਜੀ ਕਿ ਮੈਂ ਆਉਂਦੇ ਸਮੇਂ 'ਚ ਹੋਰ ਖੁਲਾਸੇ ਕਰੂੰ, ਨਾ ਉਹਨਾਂ ਨੇ ਕੋਈ ਇਸ ਮਸਲੇ 'ਚ ਹੋਰ ਟਿੱਪਣੀ ਕੀਤੀ ਹੈ। ਲੋਕਾਂ ਦਾ ਵੱਡਾ ਹਿੱਸਾ ਇਹ ਗੱਲ ਸੋਚਣ ਸਮਝਣ ਦੇ ਲਈ ਮਜਬੂਰ ਆ ਵੀ ਭਾਈ ਇਹ ਆਉਂਦੇ ਸਮੇਂ ਦੇ ਵਿੱਚ ਕਿਸੇ ਹੋਰ ਪਾਰਟੀ 'ਚ ਜਾਣਗੇ ਜਾਂ ਇਹ ਕੀ ਕਰਦੇ ਆ। ਪਰ ਮੈਨੂੰ ਇਹ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਉਹ ਸ਼ਾਇਦ ਬੋਲਣ, ਪਰ ਅੱਜ ਉਹਨਾਂ ਦੀ ਜਿਹੜੀ ਬੋਲਣਾ ਚੁੱਪ ਆ ਜਿਹੜਾ ਉਹਨਾਂ ਦੀ, ਉਹ ਭੇਤ ਭਰੀ ਬਣੀ ਪਈ ਆ। ਉਹਨਾਂ ਦੀ ਚੁੱਪ ਦੇ ਵਿੱਚੋਂ ਕਈ ਗੱਲਾਂ ਨਿਕਲਦੀਆਂ ਵੀ ਜਾਂ ਤਾਂ ਉਹ ਕਹਿੰਦੇ ਆ ਵੀ ਭਾਈ ਤੇਲ ਤੇ ਤੇਲ ਦੀ ਧਾਰ ਵੇਹਨੇ ਆ ਤੇ ਉਸ ਦੇ ਮੁਤਾਬਕ ਆਪਾਂ ਕੋਈ ਫੈਸਲਾ ਕਰਾਂਗੇ, ਜਾਂ ਫਿਰ ਉਹ ਇਹ ਸੋਚਦੇ ਆ ਵੀ ਭਾਈ ਕੋਈ ਗੱਲ ਨਹੀਂ, ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਇਹ ਗੱਲ ਸੋਚਣ ਵਿਚਾਰਨ ਵਾਲੀ ਆ ਵੀ ਉਹ ਪੋਲੀਟੀਸ਼ਨ ਨਹੀਂ ਹੈਗੇ। ਪੋਲਿਟਿਕਸ ਕਰਦੇ ਹੁੰਦੇ ਤਾਂ ਉਹਨਾਂ ਨੇ ਇਹ ਗੱਲ ਕਹਿਣੀ ਸੀ ਵੀ ਜਿੱਥੇ ਬਾਨਵੇਂ ਤਰਾਨਵੇਂ ਹੋਰ ਵਿਧਾਇਕ ਆ ਤੇ ਭਾਈ ਆਪਾਂ ਵੀ ਚੁੱਪ ਰਹਿੰਦੇ, ਖਸਮਾਂ ਨੂੰ ਖਾਂਦਾ Punjab ਦਾ ਮੁੱਦਾ, ਆਪਾਂ ਕੀ ਲੈਣਾ ਇਸ ਗੱਲ ਤੋਂ, Punjab ਦੇ ਲੋਕਾਂ ਨੇ ਕਿਹੜਾ ਹਾਰ ਪਾਉਣੇ ਹੁੰਦੇ, ਗਾਲਾਂ ਕੱਢਣੀਆਂ ਹੁੰਦੀਆਂ। ਪਰ ਉਹ ਪੋਲੀਟੀਸ਼ਨ ਵਾਂਗੂ ਨਹੀਂ ਵਿਚਰੇ ਗਏ, ਉਹਨਾਂ ਨੇ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਿਹਾ ਤੇ ਉਹਦਾ ਉਹਨਾਂ ਨੂੰ ਸਨਮਾਨ ਮਿਲ ਗਿਆ ਵੀ ਭਾਈ ਉਹਨਾਂ ਨੂੰ ਕੱਢ ਕੇ ਪਾਰਟੀ ਦੇ ਵਿੱਚੋਂ ਬਾਹਰ ਮਾਰਿਆ। ਹੁਣ ਇਹ Punjab ਦੇ ਲੋਕਾਂ ਨੇ ਤੈਅ ਕਰਨਾ ਵੀ ਭਾਈ ਕੁੰਵਰ ਵਿਜੇ ਪ੍ਰਤਾਪ ਨੂੰ ਤੁਸੀਂ ਫੇਸਬੁੱਕ ਦੇ ਉੱਤੇ ਇਨਕਲਾਬੀ ਕਹਿੰਦੇ ਆ ਜਾਂ ਤੁਹਾਡੇ ਮਨ ਦੇ ਵਿੱਚ ਉਸ ਬੰਦੇ ਵਾਸਤੇ ਕੋਈ ਸਤਿਕਾਰ ਪਿਆਰ ਦੀ ਭਾਵਨਾ ਹੈਗੀ ਆ। ਸੋ ਵੇਖਦੇ ਆ ਭਾਈ ਕੀ ਬਣਦਾ। ਪਰ ਗੱਲ ਵੀ ਕੁੰਵਰ ਵਿਜੇ ਪ੍ਰਤਾਪ ਜਾਂ ਤਾਂ ਇਹ ਆ ਵੀ ਡੇਢ ਸਾਲ ਬਾਅਦ ਬੋਲਣਗੇ ਜੇ ਹੁਣ ਨਹੀਂ ਬੋਲੇ ਤਾਂ, ਤੇ ਜਾਂ ਫਿਰ ਇਹ ਆ ਵੀ ਉਹ ਕਦੇ ਵੀ ਨਹੀਂ ਬੋਲਣਗੇ, ਉਹ ਕਹਿਣਗੇ ਵੀ ਆਪਾਂ ਤਾਂ ਇੱਕ ਵਾਰੀ ਵਿਧਾਇਕ ਬਣਨਾ ਸੀ, ਹੁਣ ਆਪਾਂ ਜਦੋਂ ਪੋਲਿਟਿਕਸ ਕਰਨੀ ਹੀ ਨਹੀਂ ਤੇ ਫਿਰ ਆਪਾਂ ਕੋਈ ਹੋਰ ਰਾਹ ਚੁਣਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਖਬਰ ਨੇ ਫਿਰ ਤੋਂ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਜੀ। Punjab ਸਰਕਾਰ ਇੱਕ ਵਾਰ ਫਿਰ ਤੋਂ ਪਚਾਸੀ ਸੌ ਕਰੋੜ ਰੁਪਏ ਦਾ ਕਰਜ਼ਾ ਲਏਗੀ ਜੀ।
ਹਾਂ ਬਿਲਕੁਲ ਜੀ, ਦੇਖੋ ਇਹ ਉਹੀ ਸਰਕਾਰ ਆ ਜਿਹੜੀ ਅਕਸਰ ਇਹ ਗੱਲ ਕਹਿਣੀ ਹੁੰਦੀ ਸੀ ਨਾ ਵੀ ਭਾਈ ਜਿਹੜਾ ਮਨਪ੍ਰੀਤ ਬਾਦਲ ਆ ਇਹ ਤਾਂ ਖਾਲੀ ਖਜ਼ਾਨਾ ਮੰਤਰੀ ਆ, ਇਹ ਤਾਂ ਜੀ ਖਾਲੀ ਪੀਪਾ ਮੰਤਰੀ ਆ, ਜੇ ਮੰਨ ਲਓ ਖਜ਼ਾਨੇ ਵਿੱਚ ਪੈਸੇ ਹੀ ਹੈ ਨਹੀਂ ਤੇ ਫਿਰ ਮਨਪ੍ਰੀਤ ਬਾਦਲ ਦਾ ਬੋਝ ਕਿਹੜੀ ਗੱਲੋਂ ਪਾਇਆ, ਫਿਰ ਮਨਪ੍ਰੀਤ ਬਾਦਲ ਤੋਂ ਕਰਾਉਣਾ ਕੀ ਆ, ਇਹ ਇਹ ਗੱਲ ਕਹਿੰਦੇ ਹੁੰਦੇ ਸੀ। ਪਰ ਹੁਣ ਬਿਲਕੁਲ ਇਹੀ ਗੱਲ ਹੋਈ ਪਈ ਆ ਜੀ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ। ਜਦੋਂ ਇਹ ਖਜ਼ਾ ਜਦੋਂ ਕਹਿੰਦੇ ਵੀ ਭਾਈ ਅਸੀਂ ਕਰਜ਼ਾ ਲੈ ਲਿਆ, ਸਾਨੂੰ ਕਰਜ਼ਾ ਲੈਣਾ ਪੈਂਦਾ, ਤਾਂ ਉਹ ਪੁਰਾਣੀਆਂ ਗੱਲਾਂ ਫਿਰ ਚੇਤੇ ਆ ਜਾਂਦੀਆਂ ਵੀ ਇਉਂ ਹੀ ਕਰਜ਼ਾ ਉਹ ਲੈਂਦੇ ਹੁੰਦੇ ਸੀ ਜਦੋਂ ਆਪਣੀ ਮਿੱਟੀ ਪੱਟਦੇ ਹੁੰਦੇ ਸੀ। ਹੁਣ Punjab ਦੀ ਸਰਕਾਰ ਆ ਜਿਹੜੀ, ਉਹਨੇ ਪਚਾਸੀ ਸੌ ਕਰੋੜ ਰੁਪਈਏ ਦਾ ਨਵਾਂ ਕਰਜ਼ਾ ਲੈਣਾ, ਇਹਨਾਂ ਨੇ ਭਾਰਤੀ ਰਿਜ਼ਰਵ ਬੈਂਕ ਦੀ ਮਨਜ਼ੂਰੀ ਦੇ ਮੁਤਾਬਕ ਲੈਣਾ। ਕਹਿੰਦੇ ਆ ਵੀ ਭਾਈ ਜਿਹੜੀ ਸਰਕਾਰ ਆ ਇਹ ਜੁਲਾਈ ਦੇ ਵਿੱਚ ਯਾਨੀ ਕਿ ਚਾਲੂ ਮਹੀਨੇ ਦੇ ਵਿੱਚ ਦੋ ਹਜ਼ਾਰ ਕਰੋੜ ਰੁਪਈਆ, ਅਗਸਤ ਦੇ ਵਿੱਚ ਤਿੰਨ ਹਜ਼ਾਰ ਕਰੋੜ ਰੁਪਈਆ, ਤੇ ਪਤਾ ਲੱਗਾ ਜੀ ਕਿ ਸਤੰਬਰ ਦੇ ਵਿੱਚ ਇਹਨਾਂ ਨੇ ਪੈਂਤੀ ਸੌ ਕਰੋੜ ਰੁਪਈਆ ਕਰਜ਼ਾ ਲੈਣਾ। ਤੇ ਇਸ ਤੋਂ ਪਹਿਲਾਂ ਜਿਹੜੀ Punjab ਦੀ ਸਰਕਾਰ ਆ ਇਹਨੇ ਅਪ੍ਰੈਲ ਤੋਂ ਮਈ ਤੱਕ ਬਾਹਠ ਸੌ ਇਕਤਾਲੀ ਕਰੋੜ ਤੇ ਬਾਨਵੇਂ ਲੱਖ ਰੁਪਈਏ ਦਾ ਕਰਜ਼ਾ ਲੈ ਲਿਆ।
ਕੁੱਲ ਮਿਲਾ ਕੇ ਜਿਹੜਾ ਚਾਲੂ ਵਿੱਤੀ ਵਰ੍ਹਾ ਇਹ ਵੀਹ ਸੌ ਪੱਚੀ ਛੱਬੀ ਦੇ ਵਿੱਚ ਹੁਣ ਤੱਕ ਲਿਆ ਗਿਆ ਕੁੱਲ ਕਰਜ਼ਾ ਚੌਦਾਂ ਹਜ਼ਾਰ ਸੱਤ ਸੌ ਇਕਤਾਲੀ ਕਰੋੜ ਰੁਪਏ ਤੱਕ ਪਹੁੰਚ ਗਿਆ। ਤੇ ਜਿਹੜਾ ਨਵਾਂ ਕਰਜ਼ਾ, ਕਿਉਂਕਿ ਇਹਨਾਂ ਨੇ ਜਿਹੜਾ ਮਿੱਥਿਆ ਹੋਇਆ ਵੀ ਭਾਈ ਅਸੀਂ ਇਸ ਵਿੱਤੀ ਵਰ੍ਹੇ ਦੇ ਵਿੱਚ ਇੰਨਾ ਕਰਜ਼ਾ ਲੈਣਾ, ਜੇ ਉਹ ਸਾਰਾ ਕਰਜ਼ਾ ਲੈ ਲਿਆ ਤਾਂ ਮਾਰਚ ਵੀਹ ਸੌ ਛੱਬੀ ਤੱਕ Punjab ਦੇ ਸਿਰ ਜਿਹੜਾ ਕਰਜ਼ਾ ਇਹ ਚਾਰ ਲੱਖ ਕਰੋੜ ਰੁਪਏ ਤੋਂ ਉੱਤੇ ਹੋ ਜਾਣਾ। ਹੁਣ ਜਦੋਂ ਵਿਰੋਧੀਆਂ ਨੇ ਘੇਰਾ ਪਾਇਆ ਵੀ ਸੂਬੇ ਦੀ ਸਰਕਾਰ ਦੇ ਵਾਜੇ ਵੱਜੇ ਪਏ ਆ, ਇਹਨਾਂ ਦੇ ਪਿੜ ਪੱਲੇ ਕੁਝ ਨਹੀਂ ਗਏ, ਤਾਂ ਆਪ ਹੁਣ ਕਰਜ਼ੇ ਦੇ ਸਿਰ ਤੇ ਚੱਲਦੇ ਆ, ਤੇ ਅੱਗੋਂ ਭਾਈ ਉੱਤਰ ਇਹ ਦਿੱਤਾ ਗਿਆ, ਹਰਪਾਲ ਸਿੰਘ ਚੀਮਾ ਸਾਹਿਬ ਜਿਹੜੇ ਕਿ ਵਿੱਤ ਮੰਤਰੀ ਆ, ਉਹ ਕਹਿੰਦੇ ਵੀ ਭਾਈ ਇਹਦੇ ਚ ਗਲਤ ਕੀ ਆ, ਅਸੀਂ ਤਾਂ ਜਿਹੜਾ ਵੀ ਕਰਜ਼ਾ ਲੈ ਰਹੇ ਆ, ਉਹ ਕਹਿੰਦੇ ਜੀ ਇਹ ਸਿਰਫ ਤੇ ਸਿਰਫ ਹੈਗਾ ਜੀ ਆਰ ਬੀ ਆਈ ਦੀਆਂ ਜਿਹੜੀਆਂ ਗਾਈਡਲਾਈਨ ਦੇ ਮੁਤਾਬਕ, ਤੇ ਨਾਲੇ ਕਿਹੜਾ ਸੂਬਾ ਜਿਹਦੀ ਸਰਕਾਰ ਤਰੱਕੀ ਵਾਸਤੇ ਕਰਜ਼ਾ ਨਹੀਂ ਲੈਂਦੀ। ਤੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਪਿਛਲੀਆਂ ਸਰਕਾਰਾਂ ਦੇ ਪਿੱਟਣੇ ਹਾਲੇ ਤੱਕ ਅਸੀਂ ਭੁਗਤ ਰਹੇ ਹਾਂ, ਉਹਨਾਂ ਦੇ ਵੱਲੋਂ ਜਿਹੜਾ ਕਰਜ਼ਾ ਲਿਆ ਗਿਆ ਉਹਦਾ ਕਿਸ਼ਤਾਂ ਹਾਲੇ ਤੱਕ ਦੇ ਰਹੇ ਹਾਂ। ਸੋ ਆਹ ਗੱਲਾਂ, ਪਰ ਵਿਰੋਧੀ ਪਾਰਟੀਆਂ ਨੇ ਇਸ ਗੱਲ ਨੂੰ ਚੁੱਕ ਲਿਆ। ਉਹ ਕਹਿੰਦੇ ਵੀ ਤੁਸੀਂ ਕਹਿੰਦੇ ਹੁੰਦੇ ਸੀ ਵੀ ਵੀਹ ਹਜ਼ਾਰ ਕਰੋੜ ਰੁਪਈਆ ਇਹਦੇ ਚੋਂ ਆਇਆ ਕਰੂਗਾ, ਇੰਨੇ ਹਜ਼ਾਰ ਕਰੋੜ ਰੁਪਈਆ ਰੇਤੇ ਦੇ ਵਿੱਚੋਂ ਆ ਜਾਇਆ ਕਰੂਗਾ, ਤੇ ਹੁਣ ਦੱਸੋ ਵੀ ਭਾਈ ਇਸ ਮਸਲੇ ਤੇ ਕਰਦੇ ਕੀ ਆ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਉੱਤਰਾਖੰਡ ਤੋਂ ਖਬਰ ਸਾਹਮਣੇ ਆ ਰਹੀ ਹੈ ਜੀ, ਉੱਤਰਾਖੰਡ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਪੁਲਿਸ ਦੇ ਉੱਪਰ ਹਮਲਾ ਕੀਤਾ ਗਿਆ ਜੀ, ਪੂਰਾ ਮਾਮਲਾ ਕੀ ਹੈ ਇਹ?
ਦੇਖੋ, ਇਹ ਨਾ ਤੀਜੇ ਕੁ ਦਿਨ ਹੀ ਨਿਹੰਗ ਸਿੰਘਾਂ ਦੇ ਬਾਰੇ ਇਹੋ ਜਿਹੀ ਖਬਰ ਆ ਜਾਂਦੀ ਆ ਤੇ ਦੁੱਖ ਹੁੰਦਾ ਵੀ ਨਿਹੰਗ ਸਿੰਘ ਜਿਹੜੀ ਹੈਗੇ ਜਥੇਬੰਦੀਆਂ, ਉਹ ਇਸ ਮਸਲੇ ਦੇ ਉੱਤੇ ਕੁਝ ਬੋਲਦੀਆਂ ਨਹੀਂ ਗੀਆਂ ਤੇ ਉਹਨਾਂ ਦੇ ਵੱਲੋਂ ਕੁਝ ਨਹੀਂ ਕਿਹਾ ਜਾਂਦਾ ਗਾ, ਤੇ ਨਿਹੰਗ ਸਿੰਘਾਂ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਆ ਤੇ ਨਿਹੰਗ ਸਿੰਘਾਂ ਦੇ ਬਾਣੇ ਦੀ ਇਮੇਜ ਖਰਾਬ ਕਰ ਰਹੇ ਇਹ ਕੁਝ ਕੁ ਲੋਕ ਆ ਜਿਹੜੇ। ਮੈਂ ਇਹ ਨਹੀਂ ਗੱਲ ਕਹਿੰਦਾ ਵੀ ਸਾਰੇ ਨਿਹੰਗ ਸਿੰਘ ਇੱਕੋ ਜਿਹੇ ਹੋਣਗੇ, ਪਰ ਜਿਹੜੇ ਆਹ ਜਾਲੀ ਜੇ ਬਣੇ ਵੇ ਆ, ਜੇ ਪੱਤਰਕਾਰ ਜਾਲੀ ਹੋ ਸਕਦੇ ਆ, ਜੇ ਲੀਡਰ ਜਾਲੀ ਹੋ ਸਕਦੇ ਆ, ਜੇ ਡਾਕਟਰ ਜਾਲੀ ਹੋ ਸਕਦੇ ਆ, ਤੇ ਫਿਰ ਭਾਈ ਇਹਨਾਂ ਦੇ ਲੱਛਣ ਆ ਜਿਹੜੇ ਉਹ ਵੀ ਜਾਲੀਆਂ ਵਾਲੀ ਆ। ਇਹਦੇ ਵਿੱਚ ਵੀ ਕੋਈ ਐਂ ਨਹੀਂ ਲੱਗਦਾ ਵੀ ਭਾਈ ਇਹ ਤਾਂ ਕੋਈ ਬਹੁਤ ਕੋਈ ਸਮਾਜ ਲਈ ਜਾਂ ਸਿੱਖੀ ਲਈ ਕੰਮ ਕਰਦੇ ਆ, ਇਹ ਤਾਂ ਆਪਦੇ ਕਦੇ ਉਹ ਬੰਦੇ ਦੇ ਗੁੱਟ ਵੱਢਤਾ, ਕਦੇ ਉਹ ਬੰਦਾ ਮਾਰਤਾ, ਇਹ ਤਾਂ ਗੁੰਡਾਗਰਦੀ ਕਰਦੇ, ਇਹ ਬਦਮਾਸ਼ੀ ਕਰਨ ਵਾਲੇ ਬਣ ਗਏ ਆ। ਸੋ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਭਾਈ ਉਹ ਇਹ ਆ ਵੀ ਇਸ ਵੇਲੇ ਨਾ ਆਪ ਜਾ ਰਹੇ ਸੀਗੇ ਜੀ ਹੇਮਕੁੰਟ ਸਾਹਿਬ ਦੇ ਵੱਲ ਨਿਹੰਗ ਸਿੰਘ, ਉੱਥੇ ਰਾਹ ਦੇ ਵਿੱਚ ਕਿਸੇ ਦੁਕਾਨ ਦੇ ਉੱਤੇ ਕੋਈ ਰੌਲਾ ਪਿਆ ਤੇ ਕੋਈ ਇਹਨਾਂ ਨੇ ਉਹਦੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਤਲਵਾਰ ਮਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਪਤਾ ਲੱਗਾ ਜੀ ਕਿ ਉਹ ਬੰਦਾ ਜਿਹੜਾ ਤੇ ਉਹ ਥੋੜ੍ਹੇ ਦੁਕਾਨਦਾਰ ਨੇ ਆਪਦਾ ਬਚਾਅ ਕਰ ਲਿਆ। ਫਿਰ ਉੱਥੇ ਜਦੋਂ ਰੌਲਾ ਪੈ ਗਿਆ ਤੇ ਫਿਰ ਉੱਥੇ ਪੁਲਿਸ ਵੀ ਆਈ ਆ। ਜਦੋਂ ਪੁਲਿਸ ਆ ਗਈ ਤੇ ਫਿਰ ਇਹਨਾਂ ਨੇ ਪੁਲਿਸ ਦੇ ਉੱਤੇ ਵੀ ਹਮਲਾ ਕਰਤਾ। ਸੋ ਉਹਦੇ ਮਾਮਲੇ ਦੇ ਵਿੱਚ ਕਹਿੰਦੇ ਜੀ ਪੰਜ ਛੇ ਨਿਹੰਗ ਸਿੰਘ ਗ੍ਰਿਫਤਾਰ ਕੀਤੇ ਗਏ ਆ। ਤੁਸੀਂ ਦੇਖੋ ਵੀ ਗੁਰੂ ਦੀ ਲਾਡਲੀ ਫੌਜ ਆ ਜਿਹੜੀ, ਉਹ ਮੁਗਲਾਂ ਦੇ ਨਾਲ ਲੜਦੀ ਲੜਦੀ, ਹੋਰਾਂ ਦੇ ਨਾਲ ਲੜਦੀ ਲੜਦੀ ਅੱਜ ਆਪਸ ਦੇ ਵਿੱਚ ਕਿਵੇਂ ਲੜਦੀ ਆ। ਇਹਨਾਂ ਨੂੰ ਕਿਹੜਾ ਕੋਈ ਸਿਧਾਂਤ ਪਤਾ, ਬਾਣਾ ਪਾ ਲਿਆ ਤੇ ਇਹਦਾ ਮਤਲਬ ਇਹ ਥੋੜੀ ਵੀ ਇਹਨਾਂ ਦੇ ਅੰਦਰ ਸਿੱਖੀ ਆ ਗਈ, ਇਹ ਤਾਂ ਗੁੰਡੇ ਬੰਦੇ ਬਣੇ ਪਏ ਆ। ਵੀ ਇਹ ਮੈਂ ਕਈ ਜਿਹੜੇ ਨਵੇਂ ਨਵੇਂ ਤੁਰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸਿਧਾਂਤ ਕੀ ਆ। ਮਾੜੀ ਜਿਹੀ ਗੱਲ ਹੋਵੇ, ਗੁਰੂ ਸਾਹਿਬ ਤਾਂ ਨਿਮਰਤਾ ਦੀ ਗੱਲ ਵੀ ਕਹਿੰਦੇ ਕਿ ਚੌਵੀ ਘੰਟੇ ਤਲਵਾਰ ਘੁਮਾਉਣੀ ਥੋੜ੍ਹੀ ਕਹਿੰਦੇ ਆ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਲੜਾਈਆਂ ਵੀ ਲੜੀਆਂ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਮਹੱਤਵਪੂਰਨ ਕਾਰਜ ਕੀਤੇ ਆ, ਹੋਰ ਗੁਰੂ ਸਾਹਿਬਾਨ ਨੇ ਵੀ ਬਹੁਤ ਸਾਰੇ ਕਾਰਜ ਕੀਤੇ ਆ। ਪਰ ਇਹਨਾਂ ਨੂੰ ਤਾਂ ਇਹ ਜੀ ਕਿ ਜਦੋਂ ਬਦਮਾਸ਼ੀ ਕਰੋ, ਗੁੱਟ ਵੱਢ ਦਿਓ, ਹਮਲਾ ਕਰ ਦਿਓ, ਆਹ ਕਰ ਦਿਓ, ਉਹ ਕਰ ਦਿਓ, ਵਿੱਚ ਨਸ਼ਾ ਨੁਸ਼ਾ ਵੀ ਵਰਤੀ ਜਾਂਦੇ ਆ। ਸੋ ਇਹ ਗੱਲਾਂ ਜਿਹੜੀਆਂ ਉਹ ਇਹਨਾਂ ਦੀ ਇਮੇਜ ਖਰਾਬ ਕਰਦੀਆਂ ਤੇ ਹਰ ਰੋਜ਼ ਕੋਈ ਨਾ ਕੋਈ ਕਹਾਣੀ ਸਾਹਮਣੇ ਆ ਜਾਂਦੀ ਹੈ।
ਪਰ ਟਹਿਣਾ ਸਾਹਿਬ, ਹੈਰਾਨੀ ਦੀ ਗੱਲ ਇਹ ਹੈ ਜੀ ਵੀ ਕੋਈ ਵੀ ਕੋਈ ਇੱਕ ਵੀ ਨਿਹੰਗ ਸਿੰਘ ਜਥੇਬੰਦੀ ਜਿਹੜੀ ਹੈ ਉਹ ਇਹੋ ਜਿਹੇ ਮਾਮਲਿਆਂ ਦੇ ਉੱਪਰ ਕਦੇ ਵੀ ਨਹੀਂ ਬੋਲਦੀ। ਇਹ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਸਾਹਮਣੇ ਆ ਹਟੇ ਨੇ, ਪਰ ਕੋਈ ਵੀ ਨਿਹੰਗ ਸਿੰਘ ਜਥੇਬੰਦੀ ਜਿਹੜੀ ਉਹ ਅੱਗੇ ਆ ਕੇ ਇਹ ਗੱਲ ਕਹਿੰਦੀ ਨਹੀਂ ਵੀ ਇਹੋ ਜਿਹੇ ਲੋਕਾਂ ਨਾਲ ਸਾਡਾ ਕੋਈ ਸਬੰਧ ਨਹੀਂ ਆ ਜਾਂ ਜੋ ਹੋ ਰਿਹਾ ਇਹ ਗਲਤ ਹੋ ਰਿਹਾ ਹੈ, ਨਹੀਂ ਹੋਣਾ ਚਾਹੀਦਾ। ਉਹ ਬਿਲਕੁਲ ਚੁੱਪ ਨੇ।
ਹਾਂ ਬਿਲਕੁਲ ਜੀ, ਇਸ ਗੱਲ ਦੀ ਬੜੀ ਹੈਰਾਨੀ ਹੁੰਦੀ ਆ ਵੀ ਕੋਈ ਵੀ ਜਥੇਬੰਦੀ ਇਸ ਮਸਲੇ ਦੇ ਉੱਤੇ ਬੋਲਦੀ ਨਹੀਂ ਆ। ਕਿਸੇ ਵੀ ਜਥੇਬੰਦੀ ਨੇ ਅੱਜ ਤੱਕ ਨਿਹੰਗ ਸਿੰਘ ਜਥੇਬੰਦੀਆਂ ਵੀ ਦਰਜਨਾਂ ਦੀ ਗਿਣਤੀ ਦੇ ਵਿੱਚ ਆ, ਇਹਨਾਂ ਨੇ ਕਦੇ ਇਹ ਗੱਲ ਕਹੀ ਹੀ ਨਹੀਂ ਵੀ ਭਾਈ ਜਿਹੜੇ ਆਹ ਕੁਛ ਕਰਦੇ ਕੰਮ ਇਹ ਜਾਲੀ ਆ, ਇਹ ਬਾਣੇ ਦੇ ਦੇ ਵਿੱਚ ਆ ਕੇ ਤੇ ਗੁੰਡਾਗਰਦੀ ਕਰਨ ਵਾਲਿਆਂ ਦੇ ਨਾਲ ਸਾਡਾ ਸੰਬੰਧ ਕੋਈ ਨਹੀਂਗਾ, ਇਹਨਾਂ ਦੇ ਖਿਲਾਫ ਬਣਦੀ ਸਰਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਅਸੀਂ ਇਹਨਾਂ ਦੇ ਨਾਲ ਨਹੀਂ ਖੜੇ। ਮੈਂ ਤਾਂ ਅੱਜ ਤੱਕ ਇਹੋ ਜਿਹਾ ਬਿਆਨ ਪੜ੍ਹਿਆ ਨਹੀਂਗਾ। ਸੋ ਨਿਹੰਗ ਸਿੰਘ ਜਥੇਬੰਦੀਆਂ ਦੀ ਇਹ ਚੁੱਪ ਆ ਜਿਹੜੀ, ਇਹਦੇ ਕਰਕੇ ਸਾਰਿਆਂ ਦੇ ਉੱਤੇ ਸਵਾਲ ਖੜੇ ਹੁੰਦੇ ਆ। ਤੇ ਜਿਹੜੇ ਆ ਗੁੰਡਾਗਰਦੀ ਕਰਨ ਵਾਲੇ ਆ ਤੇ ਉਹਨਾਂ ਦੀਆਂ ਚਮਦੀਆਂ ਚਲਾਈਆਂ ਜਾਂਦੀਆਂ ਜਿਹੜੀਆਂ, ਤੇ ਉਸ ਤੋਂ ਬਾਅਦ ਆਹ ਕੁਝ ਚੱਲ ਪੈਂਦਾ ਜਿਹੜਾ ਖਬਰਾਂ ਹੁੰਦੀਆਂ। ਸੋ ਇਹਨਾਂ ਨੂੰ ਮੇਰਾ ਖਿਆਲ ਆ ਵੀ ਜਿਵੇਂ ਨਾ ਕਹਿ ਦਈਏ ਵੀ ਆਪਾਂ ਵੱਖ-ਵੱਖ ਕਹਿ ਕੰਪਨੀਆਂ 'ਚ ਜਾਣਾ ਹੋਵੇ ਜਾਂ ਵੱਖ-ਵੱਖ ਅਦਾਰਿਆਂ 'ਚ ਜਾਣਾ ਹੋਵੇ, ਤੇ ਕਈ ਲੋਕਾਂ ਦੇ ਬਾਰੇ ਇਹ ਖਬਰਾਂ ਆਉਂਦੀਆਂ ਜੀ ਕਿ ਉਹਨਾਂ ਨੂੰ ਪਹਿਲਾਂ ਉਹ ਕਹਿੰਦੇ ਜੀ ਕਿ ਤੁਸੀਂ ਆਓ ਸਾਡੇ ਨਾਲ ਤੇ ਤੁਸੀਂ ਸਾਡੇ ਕੋਲੋਂ ਟ੍ਰੇਨਿੰਗ ਲਓ। ਇਹਨਾਂ ਨੂੰ ਵੀ ਟ੍ਰੇਨਿੰਗ ਲੈਣੀ ਚਾਹੀਦੀ ਹੈ। ਪਹਿਲੀ ਗੱਲ ਤਾਂ ਇਹ ਆ, ਇਹਨਾਂ ਨੂੰ ਛੇ ਮਹੀਨੇ ਸਾਲ ਇਹਨਾਂ ਦੀ ਪਰਖ ਹੋਣੀ ਚਾਹੀਦੀ ਆ ਤੇ ਫਿਰ ਇਹਨਾਂ ਨੂੰ ਨਿਹੰਗ ਸਿੰਘ ਜਥੇਬੰਦੀਆਂ 'ਚ ਸ਼ਾਮਲ ਕਰਨਾ ਚਾਹੀਦਾ। ਬਾਣਾ ਪਾਉਣ ਦੀ ਇਜਾਜ਼ਤ ਇਹਨਾਂ ਨੂੰ ਫੇਰ ਮਿਲਣੀ ਚਾਹੀਦੀ ਆ। ਇਹ ਨਹੀਂ ਵੀ ਮੈਂ ਦਰਜੀ ਕੋਲੇ ਗਿਆ ਤੇ ਮੈਂ ਬਾਣਾ ਸਮਾ ਲਿਆ ਤੇ ਮੈਂ ਕਹਾਂ ਜੀ ਅੱਜ ਤੋਂ ਮੈਂ ਨਿਹੰਗ ਸਿੰਘ ਆ। ਜੋ ਮੇਰੇ ਅੰਦਰ ਚੱਲਦਾ ਹੋਊਗਾ ਹੈਗਾ ਤਾਂ ਬੰਦਾ ਮੈਂ ਉਹੋ ਜਿਹਾ ਹੀ ਆ ਨਾ, ਤੇ ਇਮੇਜ ਨਿਹੰਗ ਸਿੰਘ ਜਥੇਬੰਦੀਆਂ ਦੀ ਖਰਾਬ ਹੁੰਦੀ ਆ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਇੱਕ ਬੜੀ ਦੁਖਦਾਇਕ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ ਜੀ, ਕਹਿੰਦੇ ਘਰ ਦੇ ਵਿੱਚ ਅੱਗ ਲੱਗਣ ਨਾਲ ਪਤੀ ਪਤਨੀ ਦੀ ਮੌਤ ਹੋ ਗਈ ਹੈ ਜੀ। ਕਿੱਥੋਂ ਦੀ ਖਬਰ ਹੈ ਇਹ?
ਇਹ ਜੀ ਮਹਿਲ ਕਲਾਂ ਦੇ ਕੋਲੇ ਪਿੰਡ ਹੈਗਾ ਬਰਨਾਲੇ ਦੇ ਵੱਲ, ਮੂਮ ਪਿੰਡ ਆ, ਮੂਮ। ਇਸ ਪਿੰਡ ਦੇ ਵਿੱਚ ਰਾਤ ਦੇ ਵੇਲੇ ਕਹਿੰਦੇ ਜੀ ਕਿ ਅੱਗ ਲੱਗ ਗਈ, ਬਾਹਰ ਮੀਂਹ ਪੈਂਦਾ ਸੀਗਾ ਤੇ ਮੀਆਂ ਬੀਵੀ ਕਮਰੇ ਦੇ ਵਿੱਚ ਸੌਂ ਗਏ ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਇੱਥੇ ਅਚਾਨਕ ਸ਼ਾਰਟ ਸਰਕਟ ਦੇ ਕਰਕੇ ਅੱਗ ਲੱਗੀ ਆ ਤੇ ਇਹਨਾਂ ਵਿਚਾਰਿਆਂ ਦੀ ਮੀਆਂ ਬੀਵੀ ਦੀ ਇੱਥੇ ਮੌਤ ਹੋ ਗਈ ਆ ਤੇ ਦਮ ਘੁੱਟ ਗਿਆ ਤੇ ਉਹ ਬਾਹਰ ਨਹੀਂ ਨਿਕਲ ਸਕੇ, ਉਹਨਾਂ ਨੂੰ ਘੇਰਾ ਹੀ ਇਸ ਤਰੀਕੇ ਦੇ ਨਾਲ ਪੈ ਗਿਆ ਤੇ ਉਹ ਫਿਰ ਜਗਰੂਪ ਸਿੰਘ ਤੇ ਅੰਗਰੇਜ਼ ਕੌਰ ਦੀ ਜਿਹੜੀ ਆ ਉਹ ਮੌਤ ਹੋਈ ਆ। ਤੇ ਇਹਨਾਂ ਦਾ ਇੱਕ ਬੱਚਾ ਹੈਗਾ ਜੀ, ਉਹ ਆਪਣੇ ਚਾਚੇ ਦੇ ਘਰ 'ਚ ਸੁੱਤਾ ਸੀਗਾ। ਜੇ ਕਿਤੇ ਉਹ ਵੀ ਵਿਚਾਰਾ ਘਰ ਦੇ ਵਿੱਚ ਸੁੱਤਾ ਹੁੰਦਾ ਸ਼ਾਇਦ ਉਹਦਾ ਵੀ ਕੋਈ ਜਾਨੀ ਨੁਕਸਾਨ ਹੋ ਜਾਂਦਾ। ਸੋ ਇਹ ਬੜੀ ਦੁਖਦਾਈ ਖਬਰ ਆਈ ਆ ਬਈ ਬਾਹਰ ਮੀਂਹ ਪੈਂਦਾ ਸੀ ਤੇ ਮੂਮ ਪਿੰਡ ਦੇ ਵਿੱਚ ਕਮਰੇ ਦੇ ਵਿੱਚ ਸੁੱਤੇ ਸੀ ਤੇ ਮੀਆਂ ਬੀਬੀ ਸ਼ਾਰਟ ਸਰਕਟ ਦੇ ਕਰਕੇ ਜਿਹੜੀ ਅੱਗ ਲੱਗੀ ਆ ਤੇ ਉਹਦੇ ਕਰਕੇ ਮੌਤ ਦੀ ਬੁੱਕਲ 'ਚ ਚਲੇ ਗਏ ਜੀ।
ਜੀ, ਪਰ ਟਹਿਣਾ ਸਾਹਿਬ, ਨਾਲ ਦੀ ਨਾਲ ਹੀ ਦੂਸਰੇ ਬੰਨੇ ਹਿਮਾਚਲ 'ਚ ਵੀ ਕਹਿੰਦੇ ਚਾਰ ਥਾਈਂ ਬੱਦਲ ਜਿਹੜਾ ਉਹ ਫਟਿਆ, ਜਿਹਦੇ ਕਰਕੇ ਚਾਰ ਮੌਤਾਂ ਹੋ ਗਈਆਂ ਨੇ।
ਹਾਂ ਬਿਲਕੁਲ ਜੀ, ਹਿਮਾਚਲ ਪ੍ਰਦੇਸ਼ ਦੇ ਵਿੱਚ ਤੇ ਕਹਿੰਦੇ ਵੀ ਚਾਰ ਥਾਵਾਂ ਤੇ ਬੱਦਲ ਫਟਿਆ ਤੇ ਉਹਦੇ ਕਰਕੇ ਵੀ ਚਾਰ ਮੌਤਾਂ ਹੋਣ ਦੀ ਖਬਰ ਮਿਲੀ ਹੈ। ਇਹ ਬੜੀ ਦੁੱਖ ਦੀ ਖਬਰ ਹੈ ਜੀ। ਤੇ ਅਗਲੀ ਗੱਲ ਇਹ ਹੈ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਹੀ ਮੌਤਾਂ ਦੀਆਂ ਖਬਰਾਂ ਮਿਲਦੀਆਂ। ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਲੋਕ ਬੱਦਲ ਫਟਣ ਦੇ ਕਰਕੇ ਵਹਿ ਗਏ, ਕਈ ਥਾਵਾਂ ਦੇ ਉੱਤੇ ਲੋਕ ਹੋਰ ਪਾਣੀ ਦੇ ਵਿੱਚ ਵਹਿ ਗਏ ਆ। ਇੱਧਰ ਉੱਤਰਾਖੰਡ ਦੇ ਵਿੱਚ ਵੀ ਲਗਾਤਾਰ ਮੀਂਹ ਪੈਣ ਦੇ ਕਰਕੇ ਲੋਕਾਂ ਦਾ ਨੁਕਸਾਨ ਹੋ ਰਿਹਾ। ਹੋਰ ਵੀ ਵੱਖ-ਵੱਖ ਥਾਵਾਂ ਤੋਂ ਇਹੀ ਜਾਣਕਾਰੀਆਂ ਮਿਲਦੀਆਂ। ਇੱਧਰ ਮੈਂ ਰਾਜਸਥਾਨ ਦੇ ਅਲਵਰ ਖੇਤਰ ਦੀ ਖਬਰ ਪੜ੍ਹੀ, ਉੱਥੇ ਵੀ ਕਹਿੰਦੇ ਵੀ ਸੜਕਾਂ ਡੁੱਬ ਗਈਆਂ ਤੇ ਕਈ ਥਾਵਾਂ ਦੇ ਉੱਤੇ ਘਰ ਵੀ ਵਹਿ ਗਏ ਆ। ਕਈ ਥਾਵਾਂ ਦੇ ਉੱਤੇ ਲੈਂਡ ਸਲਾਈਡਿੰਗ ਹੋਈ ਆ, ਕਈ ਥਾਵਾਂ ਤੇ ਖੱਡਾਂ 'ਚ ਖਾਰ ਪੈ ਗਈ ਆ, ਕਈ ਥਾਵਾਂ ਤੇ ਹੋਰ ਨੁਕਸਾਨ ਹੋਇਆ। ਸੋ ਕਹਿਣ ਦਾ ਭਾਵ ਇਹ ਆ ਕਿ ਲਗਾਤਾਰ ਮੌਨਸੂਨ ਪੌਣਾਂ ਜਦੋਂ ਤੋਂ ਆਈਆਂ ਤੇ ਮੀਂਹ ਪੈਣ ਦੇ ਕਰਕੇ ਤੇ ਖਾਰ ਪੈਣ ਦੇ ਕਰਕੇ ਤੇ ਸੜਕਾਂ ਦੇ ਟੁੱਟਣ ਦੇ ਕਰਕੇ ਤੇ ਘਰ ਢਹਿਣ ਦੇ ਕਰਕੇ, ਦਫ਼ਤਰਾਂ ਦੇ ਢਹਿਣ ਦੇ ਕਰਕੇ, ਲੈਂਡ ਸਲਾਈਡਿੰਗ ਦੇ ਕਰਕੇ ਇਹੋ ਜਿਹੀਆਂ ਮੰਦਭਾਗੀਆਂ ਖਬਰਾਂ ਆ ਰਹੀਆਂ ਜੀ।
ਜੀ, ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ?
ਮਨੋਰੰਜਨ ਜਗਤ ਤਾਂ ਫਿਲਹਾਲ ਚੁੱਪ ਗੜੁੱਪ ਜੀ ਹੈ ਜੀ। ਇੱਕ ਫਿਲਮ ਆਉਣੀ ਹੈ ਜੀ ਮੇਰੀ ਪਿਆਰੀ ਦਾਦੀ, ਇਹ ਗਿਆਰਾਂ ਤਰੀਕ ਨੂੰ ਆਉਣੀ, ਯਾਨੀ ਕਿ ਗਿਆਰਾਂ ਜੁਲਾਈ ਨੂੰ। ਦੂਜੀ ਗੱਲ ਇਹ ਹੈ ਜੀ ਕਿ Punjab ਦੇ ਵਿੱਚ ਕਈ ਹੋਰ Punjabi ਫਿਲਮਾਂ ਰਿਲੀਜ਼ ਹੋਣ ਦੇ ਲਈ ਤਿਆਰ ਆ ਤੇ ਉਹਨਾਂ ਦੇ ਵਿੱਚੋਂ ਕਿਹੜੀ ਨੂੰ ਕਿਹੜਾ ਹੁੰਗਾਰਾ ਮਿਲਦਾ ਇਹ ਵਕਤ ਬਿਆਨ ਕਰੂਗਾ। ਆ ਦਲਜੀਤ ਵਾਲੀ ਫਿਲਮ ਸਰਦਾਰ ਜੀ ਥ੍ਰੀ Punjab ਦੇ Bharat ਦੇ ਵਿੱਚ ਤਾਂ ਲੱਗੀ ਨਹੀਂ, ਪਰ ਵਿਦੇਸ਼ਾਂ ਦੇ ਵਿੱਚ ਕਹਿੰਦੇ ਉਹਨੇ ਕਮਾਈ ਚੰਗੀ ਕਰ ਲਈ ਆ। ਦਿਲਜੀਤ ਦੋਸਾਂਝ ਦੇ ਪੱਖ ਦੇ ਵਿੱਚ ਬੱਬੂ ਮਾਨ ਹੋਰੀ ਵੀ ਆਏ ਆ, ਕਈ ਹੋਰ ਕਲਾਕਾਰ ਵੀ ਆਏ ਆ। ਸੋ ਜਿਹੜੇ ਲੋਕ ਉਹਨੂੰ ਗਾਲਾਂ ਗੂਲਾਂ ਕੱਢਦੇ ਆ ਉਹ ਆਪਦਾ ਕੰਮ ਲੱਗੇ ਆ, ਜਿਹੜੇ ਪੱਖ ਦੇ ਵਿੱਚ ਬੋਲਦੇ ਉਹ ਆਪਣਾ ਕੰਮ ਲੱਗੇ ਆ। ਪਰ ਕੁੱਲ ਮਿਲਾ ਕੇ ਗੱਲ ਹੈ ਵੀ ਵਿਵਾਦ ਇਹ ਬੇਲੋੜਾ ਤੇ ਪਰ ਜਿਹੜੀ ਫਿਲਮ ਵਰਕਰ ਐਸੋਸੀਏਸ਼ਨ ਆ, ਮੇਰਾ ਖਿਆਲ ਆ ਵੀ ਉਹਦੇ ਕੋਲੇ ਵੀ ਬਸ ਆਹੀ ਕੰਮ ਆ ਜੀ, ਹੋਰ ਤਾਂ ਕੰਮ ਉਹਨਾਂ ਦੇ ਕੋਲੇ ਵੀ ਕੋਈ ਨਹੀਂ ਰਹਿ ਗਿਆ। ਸੋ ਦੇਖਦੇ ਭਾਈ ਕੀ ਬਣਦਾ, ਪਰ ਫਿਲਹਾਲ Punjab ਦਾ ਸੰਗੀਤ ਖੇਤਰ ਆ ਜਿਹੜਾ, Punjab ਦਾ ਫਿਲਮੀ ਖੇਤਰ ਆ ਜਿਹੜਾ, ਉਹ ਸੁੰਨਾ ਜਿਹਾ ਹੋਇਆ ਪਿਆ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨੇ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।